ਬੇਬੇ ਨੂੰ ਤਾਂ ਐ ਵੀ ਨਹੀਂ ਵੀ ਰੋਟੀ ਫੜਾਇਆ ਵਾਂ, ਉਹ ਵਿਚਾਰੀ ਕਰੇ ਵੀ ਕੀ, ਕੱਲੀ ਰਹਿ ਗਈ। ਪਤਾ ਨਹੀਂ ਹਰਪ੍ਰੀਤ ਕਿੱਦੇ ਆਊਗੀ।
ਕੀ ਹੋ ਗਿਆ, ਇਕੱਲੇ ਬੋਲਦਾ ਹੋਣਾ?
ਉਹ ਬੇਬੇ ਬੋਲਾਂ ਨਾ ਮੈਂ ਹੋਰ ਕੀ ਕਰਾਂ?
ਹਾਂ ਹਾਂ।
ਉਹ ਮੈਂ ਖੇਤ ਨਰਮਾ ਗੁੜਦਾ ਸੀਗਾ, ਉੱਥੋਂ ਨਰਮਾ ਗੁੜਦਾ ਗੁੜਦਾ ਮੈਨੂੰ ਭੁੱਖ ਲੱਗ ਗਈ।
ਅੱਛਾ।
ਮੈਂ ਕਿਹਾ ਚੱਲ ਜਾ ਕੇ ਨਾ ਤਾਂ ਰੋਟੀ ਖਾ ਲੂੰਗਾ, ਨਾਲੇ ਚਾਹ ਪੀ ਲੂੰਗਾ ਤੇ ਨਾਲੇ ਉਹ ਮੱਝਾਂ ਨੂੰ ਨੀਰਾ ਪਾਇਆ ਆਊਂਗਾ ਮੈਂ।
ਅੱਛਾ।
ਲੈ ਮੇਰੇ ਵਾਸਤੇ ਦੋ ਰੋਟੀਆਂ ਲਿਆ ਚਟਣੀ ਨਾ, ਮੈਂ ਦੋ ਰੋਟੀਆਂ ਖਾ ਕੇ ਮੱਝਾਂ ਨੂੰ ਨੀਰਾ ਪਾ ਦਿਆਂ, ਫਿਰ ਚਾਹ ਪੀ ਲੂੰਗਾ।
ਰੋਟੀਆਂ ਤਾਂ ਪਈਆਂ ਵੀ ਆ, ਮੈਂ ਲਿਆ ਵੀ ਦਿਉ।
ਫਿਰ ਲਿਆ ਦੇ ਬੇਬੇ।
ਮੈਨੂੰ ਆਇਆ ਹਰਪ੍ਰੀਤ ਆਉਣ ਵਾਲੀ ਹੈਗੀ।
ਨਾ ਅੱਜ ਹੀ ਆਊਗੀ ਉਹ?
ਹੋਰ ਆਉਂਦੀ ਆ ਉਹ ਤਾਂ।
ਲੈ ਕਿੰਨੇ ਦਿਨ ਹੋ ਗਏ ਗਈ ਨੂੰ ਜੀ, ਆ ਜੇ ਤਾਂ ਚੱਲ ਵਧੀਆ ਹੈ।
ਤੇ ਮੱਠੀਆਂ ਮੁੱਠੀਆਂ ਲੈ ਕੇ ਆਊਗੀ, ਮੈਂ ਚਾਹ ਕਰਦੀ ਆ ਤੇ ਆਪਾਂ ਚਾਹ ਨਾਲ ਖਾ ਲਾਂਗੇ।
ਬੇਬੇ ਮੱਠੀਆਂ ਲੈ ਕੇ ਆਊਗੀ?
ਹੋਰ ਨਹੀਂ ਨਹੀਂ, ਮਾਂ ਨੇ ਤੱਤੀਆਂ ਤੱਤੀਆਂ ਪਕਾ ਕੇ ਪਾਈਆਂ ਹੋਣਗੀਆਂ।
ਬੇਬੇ ਗੱਲ ਤਾਂ ਠੀਕ ਹੈ, ਫਿਰ ਤਾਂ ਮੱਠੀਆਂ ਵਾਲੀ ਚਾਹ ਪੀਵਾਂਗੇ ਹਨਾ।
ਹਾਂ, ਮੱਠੀਆਂ ਹੀ ਖਾਵਾਂਗੇ ਆਪਾਂ।
ਇਹ ਤਾਂ ਗੱਲ ਠੀਕ ਹੈ। ਚੱਲ ਬੇਬੇ ਮੈਂ ਐਂ ਕਰਦਾ, ਚਟਨੀ ਨਾਲ ਰੋਟੀਆਂ ਕਿੱਥੇ ਖਾਵਾਂਗੇ?
ਤੂੰ ਉਹਨੇ ਪਾਵੇ ਨੀਰਾ। ਹੋਰ ਮੈਂ ਕਿਹਾ ਮੂੰਹ ਨੂੰ ਚੱਕ ਗਿਆ ਆਪਾਂ।
ਨਾ ਬੇਬੇ ਉਹ ਕੱਲੀਆਂ ਮੱਠੀਆਂ ਲਿਆਊ ਕਿ ਕਰਾ ਬਿਸਕੁਟ ਵੀ ਲਿਆਊ ਤੇ ਪਕੌੜੇ ਪੂੜੇ ਬਣਾ ਕੇ ਲਿਆਊ ਕਰਾਰੇ?
ਹਾਂ, ਬਿਸਕੁਟ ਵੀ ਲਿਆਉ ਨਾਲ। ਹੋਰ ਉਹ ਤਾਂ ਹੁਣ ਉਹਦੀ ਮਰਜ਼ੀ ਆ, ਪਕੌੜੇ ਤਾਂ ਮੱਠੀਆਂ ਤੇ ਬਿਸਕੁਟ ਤਾਂ ਲਿਆਊਗੀ, ਹੁਣ ਛੁੱਟੀਆਂ ਕੱਟ ਕੇ ਆਊਗੀ ਇੰਨੇ ਚਿਰ ਤੋਂ।
ਚੱਲ ਮੱਠੀਆਂ ਤੇ ਬਿਸਕੁਟ ਤਾਂ ਆਉਣਗੇ। ਹਾਂ ਬੇਬੇ ਗੱਲ ਤੂੰ ਵਧੀਆ ਲੈ, ਜੇ ਤੈਨੂੰ ਮੈਂ ਨਾ ਦੱਸਦਾ ਮੈਂ ਤਾਂ ਚਟਣੀ ਨਹੀਂ ਵੀ ਰੋਟੀ ਜੀ ਖਾ ਲੈਂਦਾ।
ਹਾਂ, ਉਹ ਤਾਂ ਇਹਦਾ ਮੈਨੂੰ ਪਤਾ ਸੀ, ਮੈਂ ਕਿਹਾ ਮੇਰੇ ਪੁੱਤ ਮੱਠੀਆਂ ਖਾ ਲੂ। ਚੱਲ ਰੋਟੀਆਂ ਤਾਂ ਆਪਣੇ ਬਥੇਰੀਆਂ ਪੱਕੀਆਂ ਪਈਆਂ
ਚੰਗਾ ਬੇਬੇ, ਬੇਬੇ ਤੂੰ ਐਂ ਕਰ ਫਿਰ, ਤੂੰ ਚਾਹ ਤਾਂ ਬਣਾ ਕੇ ਰੱਖ, ਇੰਨੇ ਉਹ ਆ ਜਾਊਗੀ ਤੇ ਮੈਂ ਮੈਂ ਮੱਝਾਂ ਨੂੰ ਨੀਰਾ ਪਾਉਣਾ।
ਆ, ਤੂੰ ਨੀਰਾ ਪਾ ਦੇ। ਹਾਂ, ਚਾਹ ਤਾਂ ਮੈਂ ਹੁਣ ਬਣਾ ਲੂ, ਮੈਂ ਮਿੰਟਾਂ 'ਚ ਬਣ ਜੂ ਚਾਹ ਤੇ ਕੀ ਲੱਗਦਾ ਹੈ?
ਲੈ ਮੇਰੇ ਤਾਂ ਮੇਰੇ ਤਾਂ ਗੱਲ ਯਾਦ ਹੀ ਨਹੀਂ ਸੀਗੀ ਵੀ ਹਰਪ੍ਰੀਤ ਵੀ ਮੱਠੀਆਂ ਲੈ ਕੇ ਆਊ ਤੇ ਬਿਸਕੁਟ ਲੈ ਕੇ ਆਊ ਅੱਜ। ਉਹ ਚੱਲ ਨੀਰਾ ਪਾ ਦਿੰਦੇ ਆ, ਬੇਬੇ ਨੇ ਚਾਹ ਬਣਾ ਲੂ, ਐਨੇ ਹਰਪ੍ਰੀਤ ਆ ਜੂ। ਅੱਜ ਤਾਂ ਬਿਸਕੁਟਾਂ ਤੇ ਮੱਠੀਆਂ ਨਾਲ ਹੀ ਚਾਹ ਪੀਵਾਂਗੇ।
ਚਾਹ ਧਰਦੀ ਆ ਇਹ ਵੀ ਆ ਗਿਆ ਹਰਪ੍ਰੀਤ ਛੇਤੀ, ਮੱਠੀਆਂ ਨੂੰ ਜੀ ਕਰੀ ਜਾਂਦਾ ਬਲਾਈ ਖਾਣ ਨੂੰ, ਹੋਰ ਤਾਂ ਬਾਅਦ ਚ ਹੋ ਗਿਆ ਖਾਧੀਆਂ ਨੂੰ।
ਹਾਏ, ਮਸਾਂ ਆ ਕੇ ਡਿੱਗੀ ਆਂ, ਘਰ ਮਸਾਂ ਆਇਆ। ਐ ਨੀ ਵੀ ਜਾ ਕੇ ਚੜਾ ਲਿਆ ਮੈਂ ਮੋਟਰਸਾਈਕਲ ਤੇ ਹੈਂ। ਮਾਂ ਵਰਗਾ ਮਾਂ ਦੇ ਪਿੱਛੇ ਲੱਗਦਾ, ਜਿਵੇਂ ਮਾਂ ਕਹਿੰਦੀ ਉਵੇਂ ਕਰਦਾ, ਮਾਂ ਦੇ ਕਹਿਣੇ ਤੇ ਚੱਲਦਾ। ਜੇ ਮਾਂ ਦੇ ਆਗਿਆ 'ਚ ਨਾ ਚੱਲਦਾ ਹੁੰਦਾ ਫਿਰ ਜਾ ਕੇ ਲਈ ਨਾ ਆਉਂਦਾ। ਕੋਈ ਗੱਲ ਨੀ, ਮੈਂ ਕਿਹੜਾ ਜਵਾਕਾਂ ਨੂੰ ਨਾਲ ਲੈ ਕੇ ਆਈ ਆਂ, ਮੈਂ ਵੀ ਪੇਕੀ ਛੱਡ ਕੇ ਆਈ ਆਂ। ਜਦੋਂ ਸਕੂਲ ਲੱਗੇ ਤਿੰਨ ਦਿਨਾਂ ਨੂੰ ਜਵਾਕਾਂ ਨੂੰ ਲਿਆਈ ਜਾ ਕੇ, ਪਤਾ ਫੇਰ ਲੱਗੂ ਤੁਹਾਨੂੰ ਦੁਬਾਰੇ ਜਦੋਂ ਤੇਰਾ ਤੇਲ ਮਚਵਾਇਆ। ਆ ਖੜਾ ਮੋਟਰਸਾਈਕਲ, ਆ ਖੜੀ ਹੈ ਗੱਡੀ, ਸਿਰ 'ਚ ਮਾਰ ਲੋ ਗੱਡੀਆਂ ਮੋਟਰਸਾਈਕਲ। ਹੁਣ ਕੀ ਦਿੰਦੀ ਐ? ਉਹ ਬੈਠੀ ਐ ਮੂਹਰੇ, ਮੋਬਾਈਲ ਚੱਕੀ ਬੈਠੀ ਐ, ਪਤਾ ਨੀ ਕੀ ਕਰਦੀ ਐ, ਲਾਉਂਦੀ ਹੂ ਕੁੜੀਆਂ ਕੜੀਆਂ ਨੂੰ ਤਾਂ ਕੋਈ ਕੰਮ ਨਹੀਂ।
ਆ ਗਈ, ਹਾਂ ਆ ਗਈ ਹਰਪ੍ਰੀਤ ਤਾਂ। ਠੀਕ ਆ ਠੀਕ ਆ ਠੀਕ ਆ, ਤੂੰ ਠੀਕ ਆ?
ਤਕੜੀ ਐ ਬੇਬੇ? ਹਾਂ ਬੇਬੇ ਠੀਕ ਆ, ਵਧੀਆ, ਤੂੰ ਸੁਣਾ?
ਵਧੀਆ, ਤੇਰੇ ਪੇਕੀ ਖੈਰ ਸੁੱਖਾ?
ਹਾਂ ਬੇਬੇ ਖੈਰ ਸੁੱਖੀ ਐ, ਮਸਾਂ ਆਈ ਆਂ ਬੇਬੇ ਅੱਡੇ ਤੋਂ। ਅੱਜ ਮੁੰਡੇ ਨੂੰ ਅੱਡੇ ਤੇ ਲੈਣ ਭੇਜ ਦਾਂਦੀ ਜੇ ਪਿੰਡ ਨਹੀਂ ਭੇਜਣਾ ਸੀ।
ਅੱਛਾ, ਤੇ ਤੂੰ ਫੋਨ ਕਰਦੀ ਵੀ ਮੈਂ ਆ ਗਈ ਅੱਡੇ ਤੇ ਉਤਰੇ ਆਈ।
ਲੈ ਫੋਨ, ਮੈਂ ਕਿਹੜਾ ਫੋਨ ਲੈ ਕੇ ਗਈ ਸੀ? ਜਿਹੜਾ ਲੈ ਕੇ ਗਈ ਸੀ ਉਹ ਜਵਾਕਾਂ ਨੇ ਰੱਖ ਲਿਆ ਦੂਜਾ।
ਇਹ ਬੱਸਾਂ 'ਚ ਬਥੇਰੀਆਂ ਕੁੜੀਆਂ ਬੈਠੀਆਂ ਹੁੰਦੀਆਂ, ਕਰਵਾਉਣ ਦੀ ਇਹਨਾਂ ਤੋਂ।
ਅੱਛਾ, ਉੱਥੇ ਮੈਂ ਕਿਸੇ ਨੂੰ ਐਂ ਕਹਿੰਦੀ ਵੀ ਮੈਨੂੰ ਫੋਨ ਦਿਓ, ਮੈਂ ਘਰੇ ਫੋਨ ਕਰਨਾ ਹੈ। ਮੈਂ ਇਹਦੀ ਬੇਇੱਜ਼ਤੀ ਕਰਾਉਣੀ ਸੀ ਬੇਬੇ।
ਤੇ ਫਿਰ ਆਏ ਕੀ ਡਰ ਹੁੰਦਾ ਗਾ?
ਲੈ ਹੁਣ ਹੁਣ ਜਵਾਕਾਂ ਨੇ ਨੀ ਦਿੱਤਾ, ਜਵਾਕ ਕਹਿੰਦੇ ਅਸੀਂ ਮੋਬਾਈਲ ਬਿਨਾਂ ਮਿੰਟ ਨਹੀਂ ਰਹਿੰਦੇ, ਤੇ ਜਵਾਕ ਆਏ ਨੀ, ਉਹ ਤਾਂ ਵਿਚਰ ਕੇ ਬਹਿ ਗਏ, ਕਹਿੰਦੇ ਅਸੀਂ ਤਾਂ ਹਲੇ ਨਾਨਕੇ ਰਹਿਣਾ, ਅਸੀਂ ਤਾਂ ਜਾਂਦੇ ਨੀ, ਜਿਹਦੇ ਸਕੂਲ ਲੱਗਣਾ ਹੋਇਆ ਉਹਦੇ ਲੈ ਜੂ ਡੈਡੀ ਆ ਕੇ। ਹੁਣ ਤੇਰਾ ਮੁੰਡਾ ਉਹਨਾਂ ਨੂੰ ਤਾਂ ਲੈਣ ਜਾਊਗੀ, ਮੈਨੂੰ ਤਾਂ ਨਹੀਂ ਲੈਣ ਗਿਆ।
ਅੱਛਾ, ਔਖੀ ਹੋ ਗਈ ਤੂੰ ਆਉਂਦੀ।
ਹਾਂ, ਔਖੀ ਹੋਈਆਂ ਫਿਰ, ਹੁਣ ਤੈਨੂੰ ਪਤਾ ਹੀ ਹੈ ਕਿੱਡੀ ਦੂਰ ਆ ਆਪਣਾ ਅੱਡਾ, ਮਸਾਂ ਆ ਕੇ ਡਿੱਗੀ ਆ। ਬੇਬੇ ਕੋਈ ਪਾਣੀ ਤਾਂ ਨਹੀਂ ਲਿਆ ਦੇ, ਮੈਂ ਵੀ ਫੜਾਉਣੀ ਹੁੰਦੀ ਆ ਤੈਨੂੰ।
ਪਾਣੀ ਤਾਂ ਮੈਂ ਤੈਨੂੰ ਲਿਆ ਦੇਣੀ ਆ, ਔਰ ਮੱਠੀਆਂ ਮੁੱਠੀਆਂ ਲਿਆਈ ਆ, ਬਿਸਕੁਟ ਵਗੈਰਾ।
ਮੱਠੀਆਂ ਬਿਸਕੁਟਾਂ ਨਾ, ਮੱਠੀਆਂ ਬਿਸਕੁਟਾਂ ਨੂੰ ਮੈਂ ਸੌਣ ਚੋਂ ਆਈ ਆ ਪਿੰਡ।
ਹੋਰ ਲੈ ਕੁੜਾ, ਸਾਉਣ ਚ ਕੀ ਬਾਹਰ ਪੱਕਦੀਆਂ?
ਬੇਬੇ ਉਹ ਜਦੋਂ ਸੌਂਦੀਆਂ ਨਾ ਚੀਜ਼ ਉਦੋਂ ਹੀ ਦਿੰਦੇ ਹੁੰਦੇ ਆ ਪੇਕੇ, ਛੁੱਟੀਆਂ ਚ ਗਈਆਂ ਨੂੰ ਕੌਣ ਬਿਸਕੁਟ ਮੱਠੀਆਂ ਦਿੰਦਾ? ਉਹ ਤਾਂ ਮੇਰਾ ਭਰਾ ਫੇਰ ਪੜਾ ਕੇ ਜਾਊਗਾ ਤੀਆਂ ਵੇਲੇ।
ਬਹੁਤ ਤੇ ਦੇਖੀ ਵਾਲੇ, ਮੈਂ ਕਿਹਾ ਹਰਪ੍ਰੀਤ ਮੱਠੀਆਂ ਲੈ ਕੇ ਆਊ, ਮੈਂ ਕਿਹਾ ਬਲਾਈ ਜੀ ਕਰੀ ਜਾਂਦਾ ਮੱਠੀਆਂ ਨੂੰ ਗੁਰਲਾਲ, ਮੈਂ ਆਖਿਆ ਨੀਰਾ ਪਾ ਦੇ, ਤੇ ਮੈਂ ਕਿਹਾ ਹਰਪ੍ਰੀਤ ਮੱਠੀਆਂ ਦੇ ਬਿਸਕੁਟ ਲੈ ਕੇ ਆਓ, ਉਹ ਤੇ ਰੋਟੀ ਮੈਂ ਆਉਂਦਾ ਸੀ, ਮੈਂ ਕਿਹਾ ਰੋਟੀ ਦਾ ਕੀ ਖਾਣਾ?
ਆਹੋ ਰੋਟੀ ਤਾਂ ਤੈਂ ਕਰਦੇ, ਦੋ ਚਾਰ ਦਿਨ ਭੁੱਖੇ ਰਹਿ ਲਾਂਗੇ, ਦੋ ਚਾਰ ਦਿਨ ਖਾਂਦੀ ਨਾ, ਫਿਰ ਮੇਰੇ ਪੇਕਿਆਂ ਨੂੰ ਮੱਠੀਆਂ ਹੀ ਖਾ ਲਾਂਦੇ, ਤਾਂ ਹੀ ਬੈਠੀ ਆ ਮੱਠੀਆਂ ਦੀ ਡੀਕ ਚ।
ਤੇ ਹੋਰ ਮੈਂ ਤਾਂ ਬੈਠੀ ਸੀ, ਮੇਰਾ ਮੂੰਹ ਸਮਾਰੀ ਜਾਂਦੀ ਸੀ ਕਦੋਂ ਦੀ।
ਬੇਬੇ ਮੈਂ ਤੈਨੂੰ ਦੱਸਾਂ, ਆਉਂਦੀ ਨੂੰ ਨਾ ਸ਼ੁਰੂ ਹੋ ਜਾ ਕਰ, ਆਉਂਦੀ ਨੂੰ ਤਾਨੇ ਮਿਹਣੇ ਦੇਣ ਲੱਗ ਜਾਂਦੀ, ਪੇਕਿਆਂ ਤੋਂ ਲਿਆਈ ਕੀਆਂ ਆ। ਮੂੰਗੀ ਦਿੱਤੀ ਆ ਮੇਰੀ ਮਾਂ ਨੇ, ਮੂੰਗੀ ਦੀ ਦਾਲ ਬਣਾਈ, ਦੇਸੀ ਮੂੰਗੀ ਆ ਘਰ ਦੀ।
ਸੱਚ ਪਾ ਦੇ ਮੇਰੇ ਮੂੰਗੀ।
ਕਿਉਂ
ਜ਼ਰੂਰ ਦਾ ਹੁੰਦਾ ਵੇ, ਆਪੇ ਥੋੜੀ ਮੂੰਗੀ ਪਈ ਆ।
ਨਾ ਆਪਣੇ ਤਾਂ ਮੂੰਗੀ ਹੋ ਕੇ ਆਪਾਂ ਤਾਂ ਮੁੱਲ ਦੀ ਲਿਆਉਂਦੇ ਆ, ਇਹ ਘਰ ਦੀ ਮੂੰਗੀ, ਇਹਦੇ ਨਾਲ ਨੀ ਯੂਰੀਆ ਹੁੰਦਾ।
ਹੋਰ ਆ, ਇਹ ਤੇਰੇ ਪੇਕਿਆਂ ਦੀ ਹੈ ਨਾ, ਤਾਂ ਨੀ ਹੁੰਦਾ।
ਆਹੋ ਪੇਕਿਆਂ ਦੀ ਮੂੰਗੀ ਹੈ। ਲੈ ਫਿਰ ਇਹ ਵੀ ਅੜੀ ਰਹੀ ਆਪਣੀ, ਮੈਂ ਵੀ ਅੱਜ ਮੂੰਗੀ ਦੀ ਦਾਲ ਹੀ ਬਣਾਉ, ਹੋਰ ਕੁਛ ਬਣਾਉਂਦੀ ਨੀ। ਖਾਈ ਨਾ ਖਾਈ
ਬਣਾ ਦੇ, ਮੈਂ ਖਾਂਦੀ ਮੈਂ ਡੋਲ ਦੂੰਗੀ ਤੇਰੇ।
ਡੋਲੇਂਗੀ ਤਾਂ ਫੇਰ ਹੀ ਤੈਨੂੰ ਦੇਊਂਗੀ, ਤੂੰ ਜਿਹੜਾ ਕੁਛ ਬਣਾਇਆ ਨਾ ਉਸੇ ਨੇ ਹੀ ਖਾ ਲਈ। ਤੜਕੇ ਤਾਂ ਬਣਾਈ ਹੋਊ ਕੋਈ ਸਬਜ਼ੀ।
ਅਸੀਂ ਤਾਂ ਬਣਾਈ ਸੀ, ਮਾਂ ਪੁੱਤਾਂ ਨੇ ਖਾ ਲਈ, ਹੁਣ ਤੇਰੀਆਂ ਮੱਠੀਆਂ ਝਾਕ ਤੇ ਬੈਠੇ ਸੀ।
ਅੱਛਾ, ਮੱਠੀਆਂ ਦੀ ਡੀਕ ਤੇ ਬੈਠੀ ਸੀ ਵੀ ਇਹਦੀ ਮਾਂ ਮੱਠੀਆਂ ਬਣਾ ਕੇ ਦੇਊਗੀ।
ਹੋਰ ਕੀ ਨਹੀਂ। ਹਾਂ, ਫਿਰ ਦਿੱਤੀਆਂ ਨੇ ਤੇਰੀ ਮਾਂ ਨੇ।
ਨਾ ਮੇਰੀ ਮਾਂ ਇੰਨੀ ਗਰਮੀ ਚ ਮੱਠੀਆਂ ਬਣਾ ਕੇ ਕਿਵੇਂ ਦੇਵੇ? ਕੋਈ ਮੀਂਹ ਪਿਆ, ਜਦੋਂ ਕੋਈ ਮੀਂਹ ਪਿਆ ਠੰਡ ਹੋ ਗਈ, ਦੇ ਦੂ ਤੁਹਾਨੂੰ ਬਣਵਾ ਕੇ।
ਤੇ ਅੱਜ ਹੁਣ ਥੋੜਾ ਮੀਂਹ ਪਿਆ ਅੱਜ।
ਕਿੱਥੇ ਪਿਆ? ਸਾਡੇ ਤਾਂ ਹੀ ਨੀ ਕਣੀ ਨੀ ਸਾਡੇ ਤਾਂ ਡਿੱਗੀ, ਤੁਹਾਡੇ ਪਿਆ ਹੋਊਗਾ।
ਤੂੰ ਤਾਂ
ਪਿਆ ਮੀਂਹ? ਮੈਨੂੰ ਤਾਂ ਕਿਤੇ ਮੀਂਹ ਨੀ ਦਿੰਦਾ, ਅੱਜ ਜਿਹੜੀ ਤਾਂ ਧੁੱਪ ਨਿਕਲੀ ਪਈ ਐ।
ਕਾਲੀ ਕੀੜੀ ਫੇਰ ਦੇਣੀ ਹੈ ਤੇ ਪਤਾ ਦੀ ਕੱਢ ਲੈਣਾ, ਰੱਬ ਵੀ ਲੋਕਾਂ ਵਰਗਾ ਹੋਇਆ ਪਿਆ।
ਤੇਰੇ ਵਰਗਾ ਹੀ ਰੱਬ ਹੈ ਫਿਰ, ਜਿਹੋ ਜੀ ਤੂੰ ਆ ਉਹ ਜਿਹਾ ਰੱਬ ਹੈ।
ਮੈਂ ਵੀ ਤਾਂ ਮੱਠੀਆਂ ਮੰਗ ਲਈਆਂ ਤਾਂ ਕਹਿੰਦੀ ਆ।
ਹਾਂ ਫਿਰ ਹਾਂ
ਹੂੰ, ਚੰਗਾ ਕਰਕੇ ਚਾਹ ਪੀ ਲੈ ਨੇ, ਮੈਨੂੰ ਲਿਆ ਦੇ।
ਆ ਕੇ ਵੇਲੇ ਐਂ ਕਰਦੀ ਹੈਗੀ,
ਆ ਮੁੰਡਾ ਨੀਰਾ ਪਾਉਂਦਾ ਫਿਰਦਾ, ਉਹ ਪੀਊਗਾ, ਰੋਟੀ ਫੜਾ ਦੀ ਉਹਨੂੰ।
ਫੜਾ ਦੂੰਗੀ ਹੁਣ। ਰੋਟੀਆਂ ਤਾਂ ਹੋਣਗੀਆਂ ਪਕਾਈਆਂ, ਕਿਤੇ ਰੋਟੀ ਵੀ ਨੀ ਪਕਾਈ ਤੜਕੇ।
ਬਥੇਰਾ ਡੱਬਾ ਭਰਿਆ ਪਿਆ ਸਾਡੇ ਰੋਟੀਆਂ ਦਾ।
ਮੈਨੂੰ ਤਾਂ ਐਂ ਲੱਗਦਾ ਤੂੰ ਰੋਟੀਆਂ ਵੀ ਘੱਟ ਲਾਈਆਂ ਹੋਣਗੀਆਂ।
ਤੇਰੇ ਪੇਕਿਆਂ ਦੇ ਮੱਠੀਆਂ ਝਾਕ ਤੇ ਪਕਾਈਆਂ ਨੀ।
ਆਹੋ ਪਤਾ ਹੀ ਹੈ ਮੈਨੂੰ।
ਹਾਂ ਵੀ ਲਿਆਊਗੀ।
ਪਕਾ ਲਾਂਗੀ, ਕੋਈ ਨੀ ਪਕਾ ਦੂੰ ਦੋ ਰੋਟੀਆਂ ਮੈਂ ਤੈਨੂੰ ਦੱਸਾਂ, ਤੇ ਦਾਲ ਮੂੰਗੀ ਦੀ ਤਰ੍ਹਾਂ ਖਾਣੀ ਹੋਈ ਤਾਂ ਖਾ ਲਈ, ਨਹੀਂ ਖਾਣੀ ਹੋਈ ਜਮਾ ਨਾ ਖਾਈ।
ਜਮਾ ਨੀ ਖਾਂਦੀ ਮੈਂ ਤੇਰੇ ਪੇਕਿਆਂ ਨੂੰ ਮੂੰਗੀ ਦਾ।
ਆਹੋ ਮੈਨੂੰ ਐ ਸੀ ਕੋਈ ਲੀੜਾ ਕੱਪੜਾ ਦਿਖਾ ਦੂੰਗੀ, ਆਉਂਦੀ ਰਹੀ ਕਲੇਸ਼ ਪਾ ਕੇ ਵੇ।
ਜਾ ਤੈਨੂੰ ਛੋੜ ਦਿੱਤਾ ਹੋਊਗਾ, ਇਹ ਮੱਠੀਆਂ ਦੇਤੀਆਂ।
ਚੱਲ ਦਿੱਤਾ ਨੀ ਮੇਰੇ ਪੇਕਿਆਂ ਨੇ ਤਾਂ, ਮੈਂ ਤਾਂ ਕੁਛ ਨੀ ਲਈ ਹੈ ਕਰ, ਤੂੰ ਵਗ ਜਾ ਉਹਦੇ ਪੇਕੀ, ਤੈਨੂੰ ਦੇਖੂੰਗੀ ਮੈਂ ਸੰਧਾਰੇ ਲਿਆਉਂਦੀ ਨੂੰ ਤੇਰੀ ਭਰਜਾਈ।
ਮੈਂ ਤਾਂ ਬੁੜੀ ਹੋਈ ਲਿਆਉਂਦੀ, ਬਥੇਰੀਆਂ ਲਿਆਉਂਦੀ ਮੈਂ ਤਾਂ ਝੋਲੇ ਭਰ ਭਰ।
ਮੈਂ ਤਾਂ ਕਦੇ ਦੇਖਿਆ ਨੀ ਜਿੱਦਾਂ ਦੀ ਮੈਂ ਵਿਆਹੀ ਆਂ, ਕੀ ਲੈ ਕੇ ਆਈ ਆਂ?
ਹੋਰ ਖਾ ਖੂ ਕੇ ਮੁੱਕਰੀ ਜਾਂਦੀ ਆ।
ਆਹ ਮੁੱਕਰ ਜਾਨੀ ਆ।
ਦੇਖ ਲੈ, ਖਾ ਲੋ ਮੱਠੀਆਂ। ਮੁੰਡਾ ਤਾਂ ਚਾਅ ਚਾਅ ਨੀਰਾ ਪਾਉਂਦਾ ਫਿਰਦਾ ਵੀ ਮੱਠੀਆਂ ਲੈ ਕੇ ਆਊ ਹਰਪ੍ਰੀਤ।
ਇਹਨਾਂ ਨੇ ਮੰਗਾ ਤੇ ਆਹੋ।
ਤੈਨੂੰ ਲਾਈਆਂ ਆਉਣਗੀਆਂ ਉਂਗਲਾਂ ਮੁੰਡੇ ਦੇ, ਉਹ ਕੀ ਤੂੰ ਉਹੋ ਜਿਹਾ ਤੇਰਾ ਪੱਤਾ ਹੈ, ਮੈਨੂੰ ਕਿਹੜਾ ਲੈਣ ਗਿਆ ਸੀ, ਲੈਣ ਜਾਂਦਾ ਤਾਂ ਉੱਥੇ ਲੈ ਆਉਂਦੀ।
ਚੰਗਾ ਚਾਹ ਕਰ ਲੈ ਫਿਰ ਤਾਂ ਮੱਠੀਆਂ ਚ
ਹਾਂ, ਮੈਂ ਤਾਂ ਉਹੀ ਗੱਲ, ਬੱਸਾਂ ਤੇ ਚੱਕ ਕੇ ਸਮਾਨ ਚੜਿਆ ਜਾਂਦਾ, ਮੈਂ ਤਾਂ ਉਹਦਾ ਬੈਗ ਮਸਾਂ ਲੈ ਕੇ ਆਈ ਆਂ।
ਬੈਗ 'ਚ ਦੱਸ ਕੀ ਪਕੌੜੇ ਸੀ।
ਅੱਛਾ, ਹੁਣ ਤੈਨੂੰ ਪਕੌੜੇ ਵੀ ਚਾਹੀਦੇ ਆ? ਪਕੌੜੇ ਬਣਾ ਦੇਣੀ ਆ, ਬੇਸਣ ਪਿਆ ਹੋਊ ਘਰੇ, ਜੇ ਜ਼ਿਆਦੀ ਜੀ ਉੱਠਿਆ ਪਿਆ ਬਣਾ ਕੇ ਦੇਵਾਂ?
ਆ ਸਾਡੇ ਘਰ ਤਾਂ ਬਥੇਰਾ ਕੁਛ ਪਿਆ ਹੈ।
ਹਾਂ ਆਹੋ, ਆਪਦੇ ਤਾਂ ਤੇਲ ਦਾ ਖਰਚ ਹੁੰਦਾ, ਆਪਦਾ ਤਾਂ ਤੇਲ ਮੱਚਦਾ ਤੇਰਾ, ਮੇਰੀ ਮਾਂ ਦਾ ਤੇਲ ਨਹੀਂ। ਨਾਲੇ ਇੱਕ ਟਾਈਮ ਹੀ ਹੁੰਦਾ, ਜੇ ਹੁਣ ਦੇ ਦਾਂ ਨੀ ਮੇਰੀ ਮਾਂ, ਫਿਰ ਤੂੰ ਸਾਉਣ ਚ ਹੋਰ ਕਹਿਣਾ ਨੀ ਕੁੜੇ ਸਭ ਦੇ ਆ ਗਏ ਸੰਧਾਰੇ, ਤੇਰਾ ਕਿੱਦੇ ਆਊਗਾ? ਇੱਕ ਵਾਰੀ ਮਿਲਦਾ ਹੁੰਦਾ ਵੇ।
ਫਿਰ ਇੱਥੇ ਇੱਕ ਵਾਰੀ ਕਿ ਮੇਰੇ ਮਾਂ ਪਿਓ ਦਾ ਸਦਾ ਹੀ ਦਿੰਦੇ ਰਹਿੰਦੇ ਆ।
ਕਿਉਂ ਸਦਾ ਨੂੰ ਹੁਣ ਮਾਂ ਤੇ ਰੋਜ਼ ਹੀ ਖੜੇ ਰਹਿੰਦੇ ਨਾ ਇੱਥੇ।
ਆਹੋ,
ਮੈਨੂੰ ਐ ਦੱਸ, ਤੁਹਾਡੇ ਆਟੇ ਦੀ ਘਾਟ, ਆਟਾ ਹੈ ਨੀ, ਕਣਕ ਮੁੱਕ ਗਈ ਆਪਣੀ?
ਸਾਡੇ ਦਾ ਬਥੇਰਾ ਕੁਛ ਆ, ਤੇਰੀ ਮਾਂ ਦਾ ਹੀ ਦੇਖਣਾ ਸੀ ਖਾ ਕੇ।
ਅੱਛਾ ਕੋਈ ਨੀ, ਮੇਰੀ ਮਾਂ ਨੂੰ ਇੱਥੇ ਹੀ ਸੱਦ ਲੂੰਗੀ, ਦੇ ਜੂ ਤੈਨੂੰ ਬਣਾ ਕੇ।
ਆਹੋ, ਇੱਥੇ ਸਾਡੇ ਕੋਲ ਬਥੇਰਾ ਖਾ ਜੂਗੀ ਨਾ ਲੈ ਜੂਗੀ।
ਉਹ ਲੈ ਨੀਰਾ ਤਾਂ ਪਾਤਾ, ਨੀਰੇ ਦਾ ਕੰਮ ਮੁੱਕ ਗਿਆ। ਜੇ ਬੇਬੇ ਨਾ ਦੱਸਦੀ, ਉਹ ਮੈਂ ਤਾਂ ਐਵੇਂ ਚਟਣੀਆਂ ਰੋਟੀਆਂ ਖਾ ਲੈਂਦਾ। ਬੇਬੇ ਵੀ ਆਉਂਦੀ ਐ, ਮੈਨੂੰ ਲੱਗਦਾ ਹਰਪ੍ਰੀਤ ਆ ਹੀ ਗਈ ਹੂ। ਅਸੀਂ ਤਾਂ ਮੱਠੀਆਂ ਖਾਵਾਂਗੇ ਨਾਲੇ ਬਿਸਕੁਟ। ਬੇਬੇ ਚਾਹ ਚੂ ਬਣਾ ਲਈ?
ਚਾਹ ਤਾਂ ਬਣਾ ਲਈ, ਬਸ ਆ ਗਈ ਹਰਪ੍ਰੀਤ।
ਹਰਪ੍ਰੀਤ ਆ ਗਈ ਕਿ ਆਈ ਨਹੀਂ ਹਜੇ? ਅੱਛਾ ਆ ਗਈ, ਚੱਲ ਸ਼ੁਕਰ ਹੈ ਰੱਬ ਦਾ। ਬੇਬੇ ਚੱਲ ਆਪਾਂ ਮੱਠੀਆਂ ਖਾ ਲਈਏ ਨੇ, ਬਿਸਕੁਟ ਜਿਹੜੇ ਲਿਆਂਦੇ ਨੇ।
ਤੂੰ ਖਾ ਲੈ, ਮੈਂ ਤਾਂ ਖਾਇਆ ਹੀ।
ਬੇਬੇ ਤੂੰ ਇੰਨੀ ਕਹਾ ਕਰੀ ਪਹਿਲੇ ਹੀ ਖਾਏ, ਇਸ ਲਈ ਮੈਂ ਤਾਂ ਇੱਧਰ ਨੀਰਾ ਪਾਉਂਦਾ ਹੀ ਰਹਿ ਗਿਆ।
ਮੈਂ ਤੈਨੂੰ ਸੱਦਣ ਆਈ ਆ, ਮੈਂ ਕਿਹਾ ਤੱਤੇ ਤੱਤੇ ਪਕੌੜੇ ਭੇਜਣੇ ਤੇਰੇ ਸੱਸ ਨੇ।
ਲੈ ਪਕੌੜੇ ਹੀ ਭੇਜੇ, ਮੈਂ ਤੈਨੂੰ ਕਿਹਾ ਸੀ ਨਾ ਵੀ ਪਕੌੜੇ ਵੀ ਲੈ ਕੇ ਆਊ।
ਹੋਰ ਹਾਂ ਹਾਂ,
ਦੇਖ ਲੈ ਮੇਰੇ ਵਾਸਤੇ ਪਕੌੜੇ ਹੀ ਭੇਜਿਆ ਮੇਰੀ ਸੱਸ ਨੇ।
ਪਕੌੜੇ ਪੋਲੇ ਪਾ ਬਿਸਕੁਟ ਮੱਠੀਆਂ, ਦਸ ਦਿਨ ਖਾਵਾਂਗੇ ਆਪਾਂ ਤਾਂ।
ਬਿਸਕੁਟ, ਅੱਛਾ ਮੱਠੀਆਂ ਵੀ ਪੋਲ ਨੇ, ਦੁੱਧ ਚ ਪਾਉਂਦੇ ਆ, ਵਧੀਆ ਬਣ।
ਹਾਂ ਹਾਂ, ਦੁੱਧ ਪਾ ਕੇ ਘਿਓ ਪਾ ਕੇ ਬਣਾਈਆਂ ਤਾਂ ਦੇਖ ਤਾਂ ਸਹੀ ਖਾ ਕੇ ਜਾ ਕੇ।
ਦੇਖ ਲੈ ਬੇਬੇ ਹਨਾ, ਜੇ ਤੂੰ ਮੈਨੂੰ ਨਾ ਦੱਸਦੀ ਵੀ ਮੈਂ ਤਾਂ ਐਵੇਂ ਚਟਨੀਆਂ ਰੋਟੀਆਂ ਖਾ ਲੈਂਦਾ।
ਆਜ ਦਾ ਨਹੀਂ ਚਟਨੀ ਖਾਈ ਜਾਂਦਾ, ਮੂੰਹ ਸੜਾਈ ਜਾਂਦਾ।
ਹਾਂ ਦੇਖ ਲੈ ਐਵੇਂ ਮੂੰਹ ਛਡਾਉਂਦਾ।
ਜਾ ਖਾ ਲੈ ਜਾ ਕੇ।
ਚੰਗਾ ਬੇਬੇ ਮੈਂ ਤਾਂ ਖਾਣਾ ਗਾ ਜਾ ਕੇ ਮੱਠੀਆਂ।
ਆਹੋ, ਖਾ ਲੈ ਖਾ ਲੈ, ਤੇ ਉਹ ਨਾ ਕਹੀ ਜੇ ਬਾਲੀਆਂ ਨਾ ਖਾ ਲਈ, ਮਿੱਟੇ ਢੁੱਡ ਦੁਖਣ ਲੱਗ ਜੇ।
ਬੇਬੇ ਐਂ ਕਿਹੜਾ ਮੈਂ ਨਿਆਣਾ ਗਾ, ਮੈਂ ਨਾਲੇ ਮੇਰੀ ਗੱਲ ਸੁਣ, ਮੈਂ ਥੋੜੀਆਂ ਥੋੜੀਆਂ ਖਾਊਂ ਜਾਣ ਕੇ, ਬਿਸਕੁਟ ਤੇ ਮੱਠੀਆਂ ਕਈ ਦਿਨ ਚਲਾਵਾਂਗੇ।
ਆ ਕਈ ਤੂੰ ਹੱਲਿਆ ਆ, ਮੈਨੂੰ ਖਾਣ ਲੱਗ ਜਾਣੇ, ਮੈਨੂੰ ਪਤਾ ਹੈ।
ਤੜਕੇ ਨਾਲੇ ਤੜਕੇ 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 ਚਾਹ ਨਾਲ ਹੀ ਖਾ ਲਿਆ ਕਰਾਂਗੇ। ਤੇ ਲਿਆਈ ਕਿੰਨੇ ਕਾ
ਆਹੋ, ਬਾਹਰ ਗਿਆ ਛੇ ਸੱਤ ਕਿਲੋ ਹੋਰ ਪੀਪਾ ਭਰਿਆ, ਦੇਖ ਤਾਂ ਸਹੀ ਜਾ ਕੇ।
ਪੀਪਾ ਭਰ ਕੇ ਲਿਆਈ? ਬੇਬੇ ਤਾਂ ਮੌਜਾਂ ਹੀ ਬਣ ਜਾਣਗੀਆਂ ਆਪਾਂ ਨੂੰ, ਫੇਰ ਤਾਂ ਦਸ ਦਿਨ ਨਹੀਂ ਮੁੱਕਣਾ ਸਮਾਨ ਹਨਾ।
ਹਾਂ ਦੇਖ, ਇਹਨਾਂ ਦਾ ਕੁੱਖਾਂ ਨਿਕਲ ਜਾਣੀਆਂ। ਹਾਂ,
ਚੰਗਾ ਬੇਬੇ, ਨੀਰਾ ਨੂਰਾ ਤਾਂ ਮੈਂ ਪਾਤਾ ਸਾਰਾ ਕੰਮ ਤਾਂ ਨਿਬੇੜਤਾ, ਮੈਂ ਤਾਂ ਮੱਠੀਆਂ ਖਾਣਾ ਜਾ ਕੇ ਨਾ ਬਿਸਕੁਟ।
ਖਾ ਲੈ ਜਾ ਕੇ, ਮੁੱਛਾਂ ਮੱਛਾਂ ਪੂੰਝ ਲਈ ਸਮਾਰ ਕੇ।
ਲੈ ਬੇਬੇ ਨੇ ਵਧੀਆ ਤਾਂ ਹਨਾ ਮੈਨੂੰ ਦੱਸਤਾ, ਖੇਤੋਂ ਆਇਆ ਸੀ, ਮੈਂ ਕਿਹਾ ਬੇਬੇ ਮੇਰੀ ਰੋਟੀ ਨਹੀਂ ਲੈ ਕੇ ਆਈ। ਉਹ ਮੈਂ ਆਖਿਆ ਮੈਨੂੰ ਇੰਨੀ ਭੁੱਖ ਲੱਗੀ ਪਈ, ਰੋਟੀਆਂ ਲੈ ਆਵੇ, ਐਵੇਂ ਰੋਟੀਆਂ ਖਾ ਲੈਂਦੇ। ਲੈ ਹੁਣ ਤਾਂ ਨਾਲੇ ਬਿਸਕੁਟ ਮੱਠੀਆਂ ਨਾਲੇ ਨਾਲੇ ਪਕੌੜੇ। ਨਾ ਮੈਂ ਆਖਿਆ ਸੀ ਬੇਬੇ ਨੂੰ, ਮੈਂ ਪਕੌੜੇ ਤਾਂ ਲਾਜ਼ਮੀ ਲੈ ਕੇ ਆਊ ਹਰਪ੍ਰੀਤ।
ਨਾਲੇ ਕਈ ਦਿਨ ਕੱਟ ਜਾਣਗੇ, ਉਹਦਾ ਤੜਕੀ ਚਾਹ ਨਾਲ ਹੀ ਖਾ ਲਿਆ ਕਰਾਂਗੇ। ਹਰਪ੍ਰੀਤ ਕਿੱਥੇ ਐ? ਉਹ ਮੈਨੂੰ ਵੀ ਫੜਾ ਦੇ ਬਿਸਕੁਟ।
ਬੋਲ ਜੀ ਮਾਰੀ ਜਾਂਦਾ, ਪਤਾ ਨਹੀਂ ਕੀ ਕਹਿੰਦਾ। ਅੱਛਾ, ਤੁਹਾਨੂੰ ਪਤਾ ਲੱਗ ਗਿਆ ਆ ਗਈ ਦਾ।
ਉਹ ਹਰਪ੍ਰੀਤ, ਹੋਰ ਸਾਰੇ ਖੈਰ ਸੁੱਖ ਸੀ?
ਹਾਂ।
ਤੇਰੇ ਪੇਕੀ ਠੀਕ ਠਾਕ ਸੀ ਸਾਰੇ?
ਹਾਂ, ਵਧੀਆ ਠੀਕ ਠਾਕ ਆ ਸਾਰੇ।
ਅੱਛਾ, ਬਾਪੂ ਠੀਕ ਸੀ?
ਹਾਂ, ਬਾਪੂ ਵੀ ਠੀਕ ਸੀ, ਬੇਬੇ ਵੀ ਠੀਕ ਸੀ,
ਬੇਬੇ ਵੀ ਠੀਕ ਸੀ? ਹੋਰ ਤੇਰੀ ਭਰਜਾਈ ਭਰਾ ਸਾਰੇ?
ਜਮਾ ਸਾਰੇ ਠੀਕ ਐ। ਅੱਜ ਬਾਹਲੀ ਖੈਰ ਸੁੱਖ ਜੀ ਪੁੱਛੀ ਹੈ ਨਾ, ਅੱਗੇ ਤਾਂ ਤੂੰ ਕਦੇ ਮੈਨੂੰ ਪੁੱਛਿਆ ਨਹੀਂ।
ਉਹ ਲੈ ਖੈਰ ਸੁੱਖ, ਜੇ ਮੈਂ ਸਹੁਰਿਆਂ ਦੀ ਖੈਰ ਸੁੱਖ ਨਹੀਂ ਪੁੱਛੂੰਗਾ, ਮੈਂ ਹੋਰ ਕਿਹਦੀ ਪੁੱਛੂੰਗਾ?
ਅੱਛਾ
ਉਹ ਮੇਰੀ ਸੱਸ ਨੇ ਦੇਖ ਲੈ ਮੇਰੇ ਵਾਸਤੇ ਮੱਠੀਆਂ, ਪਕੌੜੇ, ਬਿਸਕੁਟ ਕਿੰਨਾ ਸਮਾਨ ਬਣਾ ਕੇ ਭੇਜਿਆ ਹੈ। ਮੈਂ ਖੈਰ ਸੁੱਖ ਤਾਂ ਪੁੱਛ ਹੀ ਸਕਦਾ।
ਅੱਛਾ, ਬਿਸਕੁਟ, ਮੱਠੀਆਂ, ਪਕੌੜੇ।
ਉਹ ਮੈਨੂੰ ਸਾਰਾ ਦੱਸਦਾ ਬੇਬੇ ਨੇ, ਸਾਰਾ ਕੁਝ ਖਾ ਕੇ ਗਈ ਹੈ ਬੇਬੇ ਤਾਂ। ਉਹ ਮੇਰੇ ਵਾਸਤੇ ਹੀ ਪਲੇਟ ਭਰ ਲਿਆ, ਹੁਣ ਮੈਂ ਵੀ ਖਾ ਲਾਂ।
ਅੱਛਾ, ਬੇਬੇ ਖਾ ਗਈ।
ਲੈ ਹੁਣ ਤੈਨੂੰ ਪਤਾ ਹੀ ਹੈ, ਤੇਰੇ ਕੋਲੇ ਹੀ ਖਾ ਕੇ ਗਈ। ਚਾਹ ਤਾਂ ਬੇਬੇ ਨੇ ਬਣਾਈ ਰੱਖੀ ਸੀ। ਉਹ ਮੈਂ ਤਾਂ ਰੋਟੀਆਂ ਖਾਂਦਾ ਸੀ ਚਟਣੀ ਨਾਲ। ਉਹ ਤਾਂ ਮੈਨੂੰ ਬੇਬੇ ਨੇ ਦੱਸਤਾ ਵੀ ਹਰਪ੍ਰੀਤ ਅੱਜ ਆਪਦੇ ਪੇਕਿਆਂ ਤੋਂ ਆਉਣ ਵਾਲੀ ਹੈ, ਸਾਰਾ ਸਮਾਨ ਲੈ ਕੇ ਆਊ।
ਅੱਛਾ, ਹੁਣ ਜਿਹੜੇ ਬੇਬੇ ਨੇ ਪਕੌੜੇ ਖਾਦੇ ਤੇ ਮੱਠੀਆਂ ਖਾਧੀਆਂ, ਤੈਨੂੰ ਵੀ ਲੈਣੀਆਂ ਉਹ ਕਹਿੰਦੀ।
ਉਹ ਲੈ, ਉਹ ਮੈਂ ਹੁਣ ਮੈਂ ਨਹੀਂ ਖਾਣੀਆਂ ਉਹ, ਤੂੰ ਬਾਰੀ ਬਾਰੀ ਕਹੀ ਜਾਨੀ ਆ।
ਅੱਛਾ, ਬਾਰੀ ਬਾਰੀ ਐ ਪੁੱਛਦੀ ਆ ਵੀ ਤੁਸੀਂ ਜ਼ਰੂਰੀ ਖਾਣੀਆਂ, ਹੁਣੀ ਖਾਣੀਆਂ? ਮੈਨੂੰ ਐ ਸੀ ਦੋ ਮਿੰਟ ਠਹਿਰ ਕੇ ਖਾ ਲੈਂਦੇ।
ਉਹ ਠਹਿਰ, ਮੈਂ ਤਾਂ ਬਾਹਲਾ ਚਿਰ ਠਹਿਰਿਆ, ਮੈਂ ਤਾਂ ਖੇਤੋਂ ਆਇਆ ਪਹਿਲਾਂ, ਫਿਰ ਮੈਂ ਨੀਰਾ ਪਾਇਆ।
ਅੱਛਾ ਅੱਛਾ,
ਉਹ ਮੈਨੂੰ ਤਾਂ ਬਥੇਰਾ ਚਿਰ ਹੋ ਗਿਆ ਠਹਿਰਦੇ ਨੂੰ। ਤੂੰ ਹੁਣ ਛੇਤੀ ਕਰ, ਦੇਰ ਨਾ ਕਰ, ਮੈਨੂੰ ਤਾਂ ਬਾਹਲੀ ਭੁੱਖ ਲੱਗੀ ਪਈ ਐ।
ਲੈ ਫਿਰ ਐ ਕਰ, ਤੂੰ ਤੂੰ ਮੂੰਹ ਹੱਥ ਮਾਰ ਲਾ ਜੇ ਤੂੰ ਕੋਈ।
ਤੂੰ ਲਿਆ। ਉਹ ਲੈ ਐਂ ਕਰੀ, ਪਹਿਲਾਂ ਨਾ ਬਿਸਕੁਟ ਤੇ ਮੱਠੀਆਂ ਲਈ। ਉਹ ਪਹਿਲਾਂ ਮਿੱਠਾ ਸਮਾਨ ਲਈ, ਪਕੌੜੇ ਤਾਂ ਮਗਰੋਂ ਲਿਆਈ।
ਠੀਕ ਹੈ ਠੀਕ ਹੈ, ਮਿੱਠੇ ਹੀ ਲਿਆਉਂ, ਪਹਿਲਾਂ ਮੱਠੀਆਂ ਹੀ ਲਿਆਉਣੀ ਆ ਜਿਹੜੀਆਂ ਬੇਬੇ ਨੂੰ ਖਵਾਈਆਂ।
ਹਾਂ, ਬਿਸਕੁਟ ਵੀ ਨਾਲ ਹੀ ਲੈ ਹੁਣ।
ਠੀਕ ਹੈ ਠੀਕ ਹੈ,
ਚਾਹ ਨਹੀਂ, ਚਾਹ ਚ ਡੋਬ ਕੇ ਖਾਊਂਗਾ ਮੈਂ ਤਾਂ।
ਚੰਗਾ ਚੰਗਾ। ਲੈ ਫਿਰ ਹੋ ਜਾ ਤਕੜਾ, ਹੋ ਜਾ ਤਿਆਰ। ਬੇਬੇ ਨੂੰ ਤਾਂ ਮੱਠੀਆਂ ਮੈਂ ਖਵਾਈਆਂ ਸੀ ਬੋਲ ਕੀ, ਤੇ ਤੈਨੂੰ ਸਮਾਰ ਕੇ ਦੇਊਂਗੀ। ਹੋ ਜਾ ਤਕੜਾ, ਲੈ ਭੱਜ ਲੈ ਫਿਰ ਹੁਣ ਜਿੱਧਰ ਭੱਜ ਸਕਦਾ ਹੈ।
ਉਹ ਕੀ ਗੱਲ? ਉਹ ਗੱਲ ਤਾਂ ਦੱਸ, ਗੱਲ ਕੀ ਹੋ ਗਈ?
ਨਾ ਜਦੋਂ ਵੀ ਆਈਆਂ ਤਪਾ ਰੱਖੇ ਤੁਸੀਂ ਮਾਂ ਪੁੱਤਾਂ ਨੇ, ਕਦੇ ਤੇਰੀ ਮਾਂ ਮੱਠੀਆਂ ਮੰਗਦੇ, ਕਦੇ ਤੂੰ ਮੰਗਦਾ ਹੈ।
ਉਹ ਗੱਲ ਤਾਂ ਦੱਸ ਦੇ।
ਨਾ ਮੇਰੇ ਪੇਕਿਆਂ ਨਾਲ ਦੋਵੇਂ ਜਲੂਸ ਕੱਢ ਰੱਖੇ।
ਉਹ ਤੇਰੇ ਪੇਕਿਆਂ ਦਾ ਕੀ ਜਲੂਸ ਕੱਢਿਆ ਸੀ?
ਮੈਂ ਤੈਨੂੰ ਦੱਸਾਂ ਨਾ, ਮੈਂ ਪਾਲੀ ਲੱਤ ਚ ਖੁੰਡੀ ਘੜੀਸੀ ਫਿਰ ਵਿਹੜੇ ਚ ਦੋਨਾਂ ਨੂੰ ਮਾਂ ਪੁੱਤਾਂ ਨੂੰ, ਵੀ ਮੈਂ ਪਕੌੜੇ ਖਾ ਕੇ ਆਈ ਹਾਂ ਤੇ ਮੱਠੀਆਂ ਖਾ ਕੇ ਆਈ ਹਾਂ। ਜੇ ਮੇਰੀ ਮਾਂ ਨੇ ਦਿੱਤੀਆਂ ਨਹੀਂ ਤਾਂ ਬੇਇੱਜ਼ਤੀ ਕਰਨੀ ਹੈ ਤੁਸੀਂ।
ਦਿੱਤੀਆਂ ਨੀ ਤੇਰੀ ਮਾਂ ਨੇ?
ਆਹੋ, ਮੇਰੀਆਂ ਦਿੱਤੀਆਂ ਪਕੌੜੇ ਮੱਠੀਆਂ ਦੱਸ।
ਉਹ ਬੇਬੇ ਦਾ ਕਹਿੰਦੀ ਲੈ ਬਿਸਕੁਟ, ਮੱਠੀਆਂ, ਪਕੌੜੇ ਲੈ ਕੇ ਆਈ ਹਰਪ੍ਰੀਤ।
ਉਹ ਬੇਬੇ ਨਾਲ ਵੀ ਉਹੀ ਗੱਲ, ਪਹਿਲਾਂ ਲੜ ਕੇ ਆਈਆਂ ਸੱਸ ਨੂੰ ਆ, ਉਹ ਵੀ ਖਾ ਕੇ ਗਈ ਆ ਮੈਂ ਤਾਂ ਪਕੌੜੇ, ਹੁਣ ਤੂੰ ਖਾ ਲਾ।
ਨਾ ਤੂੰ ਲੈ ਕੇ ਨਹੀਂ ਆਈ ਕੁਛ?
ਮੈਂ ਤੈਨੂੰ ਦੱਸਾਂ ਦੱਸਾਂ ਹੁਣ ਵੀ ਲੈ ਕੇ ਨਹੀਂ ਆਈ। ਮਾਰੀ ਨਾ ਖੁੰਡੀ, ਕੁੱਬ ਕੱਢ ਦੂੰ ਦੋਨਾਂ ਦਾ ਮਾਂ ਪੁੱਤਾਂ ਦਾ।
ਉਹ ਚੱਲ ਫਿਰ ਕੋਈ ਗੱਲ ਨਹੀਂ, ਫਿਰ ਹਰਖ ਦੀ ਵਿੱਚ ਨਹੀਂ ਲੈ ਕੇ ਆਈ, ਫਿਰ ਮੈਨੂੰ ਚਟਣੀ ਨਾਲ ਤੂੰ ਰੋਟੀਆਂ ਹੀ ਫੜਾ ਦੇ ਮੈਨੂੰ।
ਨਾ ਹਰਖਾਂ ਨਾ ਤਾਂ ਹੋਰ ਕੀ ਕਰਾਂ? ਤੇ ਬੇ ਨਹੀਂ, ਤੁਸੀਂ ਬੇਇੱਜ਼ਤੀ ਤੇ ਬੇਇੱਜ਼ਤੀ ਕਰਨ ਲੱਗੇ ਪਏ ਹੋ। ਪਹਿਲਾਂ ਤਾਂ ਤੇਰੀ ਮਾਂ ਪੈ ਗਈ ਗੱਲ, ਕਹਿੰਦੀ ਕਿ ਲਿਆ ਪਕੌੜੇ ਲਿਆ ਕੁੜੇ, ਲਿਆ ਮੱਠੀਆਂ ਲਿਆ, ਤੇਰੀ ਮਾਂ ਨੇ ਪਕਾ ਕੇ ਦਿੱਤੀਆਂ ਹੋਣਗੀਆਂ।
ਉਹ ਫਿਰ ਇੰਨੇ ਦਿਨਾਂ ਦਾ ਉਹਦੇ ਪੇਕੇ ਤੇ ਫਿਰ ਲੈ ਕੇ ਕੀ ਆਈ ਉੱਥੋਂ?
ਨਾ ਫਿਰ ਜਦੋਂ ਸਾਉਣ ਚ ਆਉਣਗੇ ਉਦੋਂ ਨਹੀਂ ਦੇ ਕੇ ਜਾਣਗੇ, ਉਦੋਂ ਖਾਲੀ ਹੱਥ ਆ ਜਾਣਗੇ, ਉਦੋਂ ਕਹਿ ਦੇਗਾ ਤੇਰਾ ਭਰਾ ਦੇ ਕੇ ਨਹੀਂ ਗਿਆ, ਸਾਉਣ ਚ ਸਭ ਦਾ ਸੰਧਾਰਾ ਆ ਗਿਆ।
ਉਹ ਜੇ ਹੁਣ ਉਹ ਜੇ ਹੁਣ ਲਿਆ ਆਉਂਦੀ, ਹੁਣ ਕਿਹੜਾ ਤੇਰੇ ਪੇਕਿਆਂ ਦਾ ਆਟਾ ਮੁੱਕ ਗਿਆ ਸੀ ਕਿਤੇ।
ਅੱਛਾ ਨਾ ਤੁਹਾਡੇ ਆਟਾ ਹੀ ਨਹੀਂ, ਤੁਸੀਂ ਕੋਈ ਗੱਲ ਬੋਰੀ ਚੱਕੀ ਫਿਰਦੇ ਹੋ ਕਣਕ ਨੂੰ।
ਉਹ ਅਸੀਂ ਤਾਂ ਕਦੋਂ ਦੇ ਮਹਾਰਾ ਹਰਪ੍ਰੀਤ ਲੈ ਕੇ ਆਊ, ਉਹ ਸਾਡੇ ਵੀ ਰੱਬ ਦਿੱਤਾ ਸਭ ਕੁਝ ਹੈ।
ਨਾ
ਬੇਬੇ ਨੂੰ ਮੈਂ ਕਹੀ ਨਾ ਬੇਬੇ ਬਣਾਉਣ ਦੀ ਮੇਰੇ ਵਾਸਤੇ,
ਨਾ ਫਿਰ ਬਣਾ ਲਾਂਗੇ, ਮੈਂ ਕਦ ਰੋਕੇ ਸੀ ਮੱਠੀਆਂ ਬਣਾਉਣ ਤੋਂ? ਜਾਂ ਮੈਂ ਤੇਲ ਵਾਲੀ ਢੋਲੀ ਲੈ ਗਈ ਚੱਕ ਕੇ, ਉਹ ਪਿਆ ਤੇਲ ਦੀ ਢੋਲੀ, ਬਣਾ ਲਾਂਗੇ ਦੋਨੇ ਮਾਂ ਪੁੱਤ।
ਐਂ ਵੀ ਐਂ ਵੀ ਡੀਕਦਾ ਰਿਹਾ ਮੈਂ।
ਗਰਮੀ ਆਉਂਦੀ ਹੈ ਗਰਮੀ, ਸੇਕ ਲੱਗਦਾ ਚੁੱਲ੍ਹੇ ਕੋਲੇ। ਮੇਰੀ ਮਾਂ ਵੀ ਗੱਲ ਲੋਹੇ ਦੀ ਬਣੀ ਹੈ, ਸਾਨੂੰ ਬਣਾ ਕੇ ਦੇ ਦੇ ਜਿੱਦਾਂ।
ਨਾ ਮੇਰੀ ਮੇਰੀ ਮਾਂ ਨੂੰ ਵੀ ਐਂ ਪਕੌੜੇ ਖਵਾਏ ਜੇ ਮੈਨੂੰ ਖਵਾਉਂਦੀ ਸੀ। ਹੈਂ
ਹਾਂ ਤੇਰੀ ਮਾਂ ਨੂੰ ਵੀ ਐਂ ਖਵਾਏ ਆ, ਤੇਰੀ ਮਾਂ ਨੂੰ ਤਾਂ ਥੋੜੇ ਜਿਹੇ ਠੰਡੇ ਖਵਾਏ ਸੀ, ਤੂੰ ਥੋੜੇ ਜਿਹੇ ਉਹੀ ਗੱਲ ਖੁੰਡੀ ਚੱਕਣੀ ਪੈ ਗਈ, ਤੱਤੇ ਖਾ ਲੈ।
ਕੀ ਤੱਤੇ ਖਾ ਲੇ, ਕੀ ਤੱਤੇ ਖਾ ਲੇ, ਜਮਨ ਤੇਰੇ ਤਾਂ ਪੇਕੇ ਜਮਨ ਕੰਮੇ ਨੇ, ਕਿਸੇ ਕੰਮ ਦੇ ਨਹੀਂ ਹੈਗੇ।
ਹਾਂ ਨਾ ਕੋਈ ਮੇਰੇ ਤਾਂ ਪੇਕੇ ਜਮਾ ਨਿਕੰਮੇ ਐ, ਜਮਾ ਨੀ ਚੰਗੇ।
ਹਾਂ ਹਾਂ
ਪੇਕੇ ਮੱਠੀਆਂ ਦੇ ਨੇ ਫਿਰ ਤਾਂ ਪੇਕੇ ਚੰਗੇ ਸੀ, ਫਿਰ ਤਾਂ ਬੜੀ ਵਾਹਵਾ ਕਰਦੇ ਪੇਕਿਆਂ ਦੀ, ਪਕੌੜੇ ਵੀ ਦੇਣ ਦੇ ਨਾਲ।
ਨਾ ਖਾਲੀ ਹੱਥ ਆਈ, ਕੁਛ ਨਹੀਂ ਲਈ ਖਾਣ ਪੀਣ ਵਾਸਤੇ ਹੈ।
ਖਾਣ ਪੀਣ ਵਾਸਤੇ ਕੀ ਲਈਆਂ? ਜਿਹੜਾ ਉਹਨਾਂ ਦੇ ਖੇਤ ਚ ਸੀ ਦੇਤਾ, ਉਹਨਾਂ ਨੇ ਮੂੰਗੀ ਦੇਤੀ।
ਮੂੰਗੀ ਦੇਤੀ?
ਆਹੋ
ਉਹ ਮੂੰਗੀ ਤਾਂ ਆਪਣੇ ਬਥੇਰੀ ਪਈ ਆ ਘਰੇ।
ਉਹ ਤੇਰੇ ਮੁੱਲ ਦੀ ਐ, ਉਹ ਦੇਸੀ ਮੂੰਗੀ ਐ।
ਆ ਦੇਸੀ ਮੂੰਗੀ ਆ,
ਮੇਰੀ ਮਾਂ ਕਹਿੰਦੀ ਮੈਂ ਮੂੰਗੀ ਦੀ ਦਾਲ ਵੀ ਨਹੀਂ ਖਾਂਦੀ, ਜਮਾ ਨਾ ਖਾਓ ਮਾਂ ਪੁੱਤ ਕੁਛ ਨਾ ਖਾਓ। ਜੇ ਤਾਂ ਮੇਰੇ ਪੇਕਿਆਂ ਨੇ ਮੂੰਗੀ ਖਾਣੀ ਐ ਤਾਂ ਦੇਖ ਲਓ, ਜੇ ਨਹੀਂ ਖਾਣੀ ਤਾਂ ਖੁੰਡੀ ਪਈ ਐ, ਦੋਨਾਂ ਨੂੰ ਘੜੀਸੂ।
ਉਹ ਮੂੰਗੀ ਖਾ ਕੇ ਐਵੇਂ ਢਿੱਡ ਦੁਖੀ ਜਾਊਗਾ। ਮੂੰਗੀ ਖਾ ਲਓ, ਮੂੰਗੀ ਖਾ ਲਓ।
ਮੈਂ ਤਾਂ ਬਣਾਉਂਦੀ ਨੀ ਫਿਰ, ਮੈਂ ਤਾਂ ਮੂੰਗੀ ਬਣਾਉਂਗੀ, ਮੂੰਗੀ ਦੀ ਦਾਲ ਕੱਲੀ ਖਾਊਂਗੀ, ਨਾ ਤੈਨੂੰ ਦੇਵਾਂ ਨਾ ਤੇਰੀ ਮਾਂ ਨੂੰ ਦੇਵਾਂ। ਜਾ ਇੱਧਰ ਹੀ ਜਾਂਦੇ
ਉਹ ਚੱਜ ਦੀ ਚੀਜ਼ ਤਾਂ ਕੋਈ ਲਿਆ ਆਉਂਦੀ ਜੇ ਲੈ ਕੇ ਆਉਣੇ ਸੀ।
ਚੱਕਾਂ ਖੁੰਡੀ ਫਿਰ।
ਖੁੰਡੀ ਚੱਕਾਂ, ਖੁੰਡੀ ਚੱਕਾਂ, ਉਹ ਚੰਗਾ ਐ ਕਰ।
ਹਾਂ ਨਾ ਨਾ ਤਾਂ ਤੂੰ ਮੈਨੂੰ ਪਿੰਡ ਲੈਣ ਗਿਆ, ਨਾ ਤੂੰ ਮੈਨੂੰ ਫੋਨ ਕੀਤਾ, ਨਾ ਤੂੰ ਮੈਨੂੰ ਅੱਡੇ ਤੋਂ ਚੜਾ ਕੇ ਲਿਆਇਆ, ਮੈਂ ਬੱਸਾਂ 'ਚ ਰੁਲਦੀ ਆਈ ਆਂ।
ਉਹ ਲੱਗ ਗਿਆ ਪਤਾ ਮੈਨੂੰ ਤੇਰੇ ਪੇਕਿਆਂ ਦਾ, ਤੇਰੀ ਕਰਤੂਤ ਪੇਕਿਆਂ ਦੀ।
ਹਾਂ ਛੁੱਟੀਆਂ 'ਚ ਬਾਗੀ ਤਾਂ ਮਚੇਵਾ ਹੋ ਗਿਆ, ਛੁੱਟੀਆਂ 'ਚ ਗਈ ਦਾ, ਛੁੱਟੀਆਂ 'ਚ ਗਈ 'ਚ ਲੱਗਦੇ ਹੋ ਮੇਰੇ ਤੇ ਵੀ ਪੇਕੇ ਗਈ ਕਿਉਂ? ਜੇ ਪੇਕੇ ਗਈ ਤਾਂ ਪੇਕਿਆਂ ਤੋਂ ਝੋਲੇ ਭਰ ਭਰ ਲਿਆਵੇ।
ਉਹ ਜਾ ਜਾ ਪਰੇ, ਰੋਟੀਆਂ ਲਿਆ ਚਟਣੀ ਨਾ ਦੋ, ਰੋਟੀਆਂ ਦਾ ਖਾ ਲਈਏ।
ਆਪ ਹੀ ਖਾ ਲਾ ਜਾ ਕੇ, ਮੈਥੋਂ ਨੀ ਫੜਾਈ ਦੀਆਂ। ਜਿਹੜੀ ਤੁਸੀਂ ਮੇਰੇ ਨਾਲ ਕੁੱਤੇ ਖਾਣੀ ਕਰੀ, ਮੈਂ ਤੁਹਾਨੂੰ ਰੋਟੀਆਂ ਨਾ ਕਿਤੇ ਤੁਹਾਨੂੰ ਪਰੌਂਠੇ ਲਾ ਕੇ ਦੇ ਦਿਆਂ ਮਾਂ ਪੁੱਤਾਂ ਨੂੰ।
ਫੜਾ ਲਈ। ਉਹ ਬੇਬੇ ਵੀ ਮੈਨੂੰ ਝੇੜ ਕਰ ਗਈ, ਮੈਨੂੰ ਕੀ ਪਤਾ ਸੀਗਾ ਇਹ ਸੱਚ ਬੋਲਦੀ ਕਿ ਝੂਠ ਬੋਲਦੀ ਹੈ।
ਬੈਬ ਤਾਂ ਤੇਰੀ ਮਾਂ ਕਰਦੀ ਆ, ਮੈਂ ਤੈਨੂੰ ਦੱਸਾਂ, ਉਹਦੀ ਮਾਂ ਨੂੰ ਪੁੱਛ ਜਾ ਕੇ ਵੀ ਖਾਇਆ ਪਕੌੜੇ ਖਵਾਤੇ ਤੇਰੀ ਨੂੰਹ ਨੇ, ਤੱਤੇ ਤੱਤੇ ਖਵਾਏ, ਦੱਸਿਆ ਹੁਣ ਤੂੰ ਵੀ ਜਾ ਕੇ।
ਉਹ ਪਹਿਲਾਂ ਬੇਬੇ ਨੇ ਮੈਨੂੰ ਝੇਡਾਂ ਕਰੀ ਆ, ਹੁਣ ਤੂੰ ਕਰੀ ਜਾਂਦੀ ਹੈ ਮੇਰੇ ਨਾਲ।
ਨਹੀਂ ਬੇਬੇ ਤਾਂ ਮੱਠੀਆਂ ਤੇ ਪਕੌੜੇ ਖਾ ਕੇ ਗਈ ਐ, ਤੂੰ ਐ ਕਹਿੰਦੀ ਬੇਬੇ ਮੈਂ ਤਾਂ ਗਰਮ ਜਲੇਬੀਆਂ ਵੀ ਖਾਇਆ ਨਾਲ।
ਉਹ ਰਹਿਣ ਦੇ, ਰਹਿਣ ਦੇ, ਝੇਡਾਂ ਕਰਨ ਨੂੰ ਦੋਨਾਂ ਨੂੰ ਸੱਸ ਨੂੰ ਸਾਨੂੰ ਮੈਂ ਹੀ ਤੇ ਆ।
ਹਾਂ ਬਾਹਰ ਵਗ ਨਾ, ਦੋ ਚਾਰ ਨੂੰ ਬਾਹਰ ਵੀ ਦੱਸ ਦੀ ਵੀ ਮੈਂ ਸਹੁਰਿਆਂ ਦੀਆਂ ਮੱਠੀਆਂ ਤੇ ਜਲੇਬੀਆਂ ਤੇ ਪਕੌੜੇ ਖਾ ਕੇ ਆਇਆ। ਜਮਾ ਜਲੂਸ ਹੀ ਕੱਢੀ ਜਾਂਦੇ ਆ। ਜੇ ਪੇਕੀ ਵਗ ਜਾ ਤਾਂ ਪਿੱਛੇ ਪੈ ਜਾਂਦੇ ਆ ਪੇਕਿਆਂ ਦੇ। ਪੇਕੇ ਇਹਨਾਂ ਨੂੰ ਸਾਲ ਭਰ ਦਾ ਦੇ ਦੇਣ ਖਾਣਾ ਦਾਣਾ, ਉਹ ਸਾਨੂੰ ਐਡੀਆਂ ਐਡੀਆਂ ਕਰਕੇ ਦੇ ਦਿੱਤੀਆਂ, ਤੁਹਾਡੇ ਘਰੇ ਸਾਰਾ ਦਿਨ ਕੰਮ ਕਰ ਦੇਵਾਂ ਹੈ, ਹਜੇ ਤੁਹਾਡਾ ਢਿੱਡ ਨਹੀਂ ਭਰਦਾ। ਦੇ ਦੇਣ ਪੇਕੇ ਮੱਠੀਆਂ, ਪੇਕਿਆਂ ਦੀਆਂ ਮੱਠੀਆਂ ਤੇ ਹੋ ਜਾਂਦੇ ਆ। ਸਾਉਣ ਚ ਵੀ ਪੇਕੇ ਮੱਠੀਆਂ ਦੇ ਜਾਣ, ਹਾੜ ਚ ਵੀ ਪੇਕੇ ਮੱਠੀਆਂ ਦੇ ਜਾਣ, ਵਿਸਾਖ ਚ ਵੀ ਪੇਕੇ ਮੱਠੀਆਂ ਦੇ ਜਾਣ, ਤਿੰਨ ਮਹੀਨੇ ਖਵਾ ਦੇਣ ਸਾਨੂੰ। ਵਿਸਾਖ ਚੱਲ ਪੈਂਦੀ ਤੇਰੀ ਮਾਂ ਤਾਂ।
ਤੇ ਮੈਂ ਤਾਂ ਗੁਰਲਾਲ ਨੂੰ ਝੇੜ ਕਰੀ ਸੀ ਨਾ, ਇਹ ਨੀ ਸਮਝਦੇ ਵੀ ਮੇਰੀ ਮਾਤਾ ਹੱਸੀ ਜਾਂਦੀ ਆ।
ਤੇ ਹਾਂ।
ਬੇਬੇ, ਤੂੰ ਮੈਨੂੰ ਹੋਰ ਹੀ ਝੇੜ ਕਰਤੀ। ਉਹ ਤਾਂ ਮੇਰੇ ਮਗਰ ਖੁੰਡੀ ਲੈ ਕੇ ਪੈ ਗਈ।
ਕਿਵੇਂ? ਹਾਂ।
ਉਹ ਨਾ ਕੋਈ ਮੱਠੀਆਂ, ਨਾ ਬਿਸਕੁਟ, ਨਾ ਪਕੌੜੇ, ਕੁਛ ਵੀ ਨਹੀਂ ਲੈ ਕੇ, ਉਹਦਾ ਖਾਲੀ ਆ ਗਈ ਆਪਦੇ ਪੇਕਿਆਂ ਤੋਂ।
ਹਾਂ। ਮੈਂ ਤਾਂ ਝੇੜ ਕਰੀ ਸੀ ਆ ਕੇ।
ਬੇਬੇ, ਤੂੰ ਕੀ ਚੇੜ ਕਰੀ ਸੀਗੀ?
ਹਾਂ।
ਉਹ ਮੈਂ ਤਾਂ ਲੈ ਭੁੱਖਾ ਮਰੀ ਜਾਣਾ, ਮੈਨੂੰ ਚਟਨੀਆਂ ਰੋਟੀਆਂ ਵੀ ਨਹੀਂ ਮਿਲੀਆਂ।
ਮਿਲ ਗਿਆ ਨੀ?
ਮਿਲੀਆਂ ਨਹੀਂ, ਦੇਖ ਲੈ।
ਓਹੋ, ਚੱਲ ਆਪਾਂ ਹੁਣ ਐ ਕਹਾਂਗੇ, ਉਹਦੇ ਨਾਲ ਭੈੜੀ ਕਰਾਂਗੇ। ਹੁਣ ਉਹਨੂੰ ਐ ਕਹਾਂਗੇ ਵੀ ਸਾਨੂੰ ਮੱਠੀਆਂ ਪਕਾ ਕੇ ਦੇ ਹੁਣੇ ਹੁਣ।
ਬੇਬੇ, ਇਹ ਤੇਰੀ ਗੱਲ ਠੀਕ ਹੈ ਵੀ ਤੂੰ ਉੱਥੋਂ ਤਾਂ ਨਹੀਂ ਲੈ ਕੇ ਆਈ, ਹੁਣ ਨਾ ਆਪਾਂ ਚਾਹ ਮੱਠੀਆਂ ਨਾਲ ਹੀ ਪੀਵਾਂਗੇ, ਵੀ ਹੁਣੇ ਬਣਾ ਕੇ ਦੇ ਸਾਨੂੰ।
ਹਾਂ। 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 ਸਾਡਾ ਤੇਲ ਹੈ, ਸਾਡਾ ਆਟਾ, ਪਕਾ ਹੁਣ।
ਪਕਾ ਹੁਣ, ਆ ਜਾ, ਆਪਾਂ ਉਹਦੇ ਨਾਲ ਘਰ ਦੇ ਦੋਨੇ ਗੱਲ ਕਰਾਂਗੇ।
ਚੱਲ ਹਾਂ ਹਾਂ, ਦੋਨੇ ਜਾਣੇ ਕਹਾਂਗੇ।
ਹਾਂ, ਐ ਨਹੀਂ ਉਹ ਲੋਟ ਆਉਂਦੀ।
ਐਵੇਂ ਕਿੱਥੋਂ ਲੋਟ ਜੱਟੀ।
ਹਾਂ।
ਚੱਲ।
ਹਰਪ੍ਰੀਤ, ਉਰੇ ਆ, ਕਿੱਧਰ ਫਿਰਦੀ ਐ?
ਕੁੜੇ ਹਰਪ੍ਰੀਤ,
ਆ ਇੱਧਰ ਕਰ ਗੱਲ।
ਨੀ ਹਰਪ੍ਰੀਤ, ਇੱਥੇ ਫਿਰਦੀ ਹੋਊਗੀ ਰਸੋਈ ਚ।
ਕਿੱਥੇ ਐ ਤੂੰ? ਆ ਜਾ, ਆ ਜਾ, ਉਰੇ ਆ ਜਾ, ਮੇਰੀ ਗੱਲ ਸੁਣ ਲੈ।
ਹਾਂ।
ਤੂੰ ਐ ਕਹਿੰਦੀ ਸੀ ਨਾ ਅੱਗੇ ਤੁਹਾਡੇ ਘਰੇ ਕਿਹੜਾ ਆਟਾ ਨਹੀਂਗਾ, ਤੇਲ ਨਹੀਂਗਾ, ਸਾਡਾ ਹੀ ਆਟਾ ਹੈ, ਸਾਡਾ ਹੀ ਤੇਲ ਹੈ, ਸਾਡਾ ਹੀ ਗੈਸ ਹੈ।
ਹਾਂ।
ਬੇਬੇ ਤੇ ਮੇਰੇ ਵਾਸਤੇ, ਦੋਨਾਂ ਵਾਸਤੇ ਨਾ ਹੁਣੇ ਹੁਣ ਮੱਠੀਆਂ ਪਕਾ ਕੇ ਦੇ।
ਨਹੀਂ ਪਕਾਏ ਗੋਭੀ ਵਾਲੇ ਪਕੌੜੇ।
ਹਾਂ, ਤੇ ਮੇਰੀ ਗੱਲ ਸੁਣ ਲੈ, ਵਧੀਆ ਪਕੌੜੇ ਬਣਾ ਕੇ ਲਈ, ਵਧੀਆ ਮੱਠੀਆਂ, ਤੇ ਚਾਹ ਬੇਬੇ ਨੇ ਬਣਾਈ ਪਈ ਐ, ਅਸੀਂ ਤਾਂ ਚਾਹ ਹੁਣ ਮੱਠੀਆਂ ਵਾਲੀ ਪੀਵਾਂਗੇ।
ਨਾ ਸਰਦੇ ਨੀ ਮਾਂ ਪੁੱਤ?
ਨਾ, ਅਸੀਂ ਨੀ ਸਾਰਦੇ।
ਅਸੀਂ ਨਹੀਂ ਖਾਂਦੇ ਸੁਣਦੇ।
ਤੂੰ ਫੇਰ ਹੀ ਜਾਣੇਗੀ ਜੇ ਹੁਣ ਤੇਥੋਂ ਨਾ ਪਕਵਾਈਆਂ।
ਹਾਂ, ਅਸੀਂ ਬੈਠੇ ਆ ਇੱਥੇ।
ਅੱਛਾ, ਤੁਹਾਨੂੰ ਮਾਂ ਪੁੱਤਾਂ ਨੂੰ ਲਾਜ਼ਮੀ ਚਾਹੀਦਾ ਸਮਾਨ।
ਜ਼ਰੂਰ ਚਾਹੀਦੀਆਂ ਮੱਠੀਆਂ।
ਲਾਜ਼ਮੀ ਚਾਹੀਦਾ ਹੈ, ਇਹੀ ਜਿਹੀ ਕਿਹੜੀ ਗੱਲ ਹੈ।
ਜਾ ਪਕਾ, ਫੇਰ ਹੀ ਪਤਾ ਲੱਗੂ ਤੈਨੂੰ।
ਕੋਈ ਨੀ ਬੇਬੇ, ਗਲਤੀ ਹੋ ਗਈ ਮੇਰੇ ਤੋਂ।
ਨਾ ਨਾ, ਹਾਂ ਬਣਾ ਕੇ ਲਿਆ, ਹਾਂ ਫੇਰ ਠੀਕ ਹੈ, ਬਣਾ ਲਿਆ, ਬਣਾ ਕੇ ਲਿਆ, ਬਣਾ ਕੇ ਲਿਆ।
ਮੈਂ ਬਣਾ ਦਨੀ ਆ ਨਾ, ਮੈਂ ਪਕੌੜੇ ਪਕੌੜੇ ਬਣਾ ਦਨੀ ਆ, ਨਾ ਤੁਹਾਨੂੰ ਮੱਠੀਆਂ ਬਣਾ ਦਨੀ ਆ। ਪੈਰੀਂ ਹੱਥ ਲਾਉਣੀ, ਮੇਰੇ ਤੋਂ ਗਲਤੀ ਹੋ ਗਈ।
ਨਾ ਨਾ, ਪੈਰੀ ਪੂਰੀ ਹੱਥ ਨਹੀਂ ਲਾਉਂਦੇ ਅਸੀਂ।
ਨਾ ਬਸ ਲਿਆ ਤੂੰ।
ਨਾ ਮੇਰੇ ਤੋਂ ਗਲਤੀ ਹੋ ਗਈ ਬੇਬੇ।
ਲਿਆ, ਆ ਜਾ ਬੇਬੇ, ਆ ਜਾ।
ਇਹ ਸਾਡੀ ਤਾਂ ਜੀਭ ਲਾਲਾਂ ਸਿੱਟੀ ਜਾਂਦੀ ਆ।
ਬੇਬੇ ਆ ਜਾ, ਸਿੱਧੀ ਹੋ ਗਈ ਹੁਣ ਤਾਂ।
ਐ ਕਰੋ, ਤੁਸੀਂ ਬੈਠੋ, ਮਾਂ ਪੁੱਤ ਮੈਂ ਆਈ।
ਲਿਆ ਲਿਆ।
ਆ ਜਾ ਬੇਬੇ।
ਚੱਲ ਆਪਣਾ।
ਬੇਬੇ ਐ ਸਿੱਧੀ ਕਰੀ ਦੀ ਐ।
ਹਾਂ, ਇਹ ਪਤਾ ਲੱਗਦਾ।
ਐ ਆਖਿਆ ਇਹ ਮੇਰੇ ਮਗਰ ਕੁੰਡੀਆਂ ਜਿਹੀਆਂ ਲੈ ਕੇ ਪੈਂਦੀ ਐ।
ਇੰਨਾ ਰੋਹ ਨਾ ਲਾਲ ਦਾ ਦੇਖ ਸਹੀ।
ਬੇਬੇ ਬੇਬੇ ਕੋਲੇ ਜਾਣਾ, ਮੈਂ ਕਿਹਾ ਮੈਂ ਮੈਂ ਕਿਹਾ ਬਾਹਲੀ ਮੈਨੂੰ ਮਿਲੇ ਜਿੱਦੇ ਲੈ ਤੁਹਾਡੇ ਘਰੇ ਤੇਲ ਲਿਆ ਟਾਈ ਤੁਸੀਂ ਬਣਾ ਲੈਂਦੇ।
ਮੱਠੀਆਂ ਆਉਂਦੀਆਂ। ਹੂੰ।
ਮੈਂ ਕਿਹਾ ਹੁਣ ਇਸੇ ਦੀ ਬਣਵਾਵਾਂਗੇ।
ਆ ਰੋਹ ਬਹੁਤ ਹੈ ਤੇਰਾ।
ਹਾਂ, ਵਿਰੋਧ ਤਾਂ ਤੈਨੂੰ ਪਤਾ ਹੈ ਮੈਂ ਹੁਣ ਬਣਾ ਕੇ ਲਿਆਊ। ਚਾਹ ਤਾਂ ਬਣੀ ਪਈ ਐ ਬੇਬੇ।
ਚਾਹ ਤਾਂ ਬਥੇਰੀ ਸੋਹਣੀ ਬਣਾਈ ਹੈ, ਮੈਂ ਲੌਂਗ ਲਾਚੀਆਂ ਵਾਲੀ, ਮੈਂ ਕਿਹਾ ਲੈ ਸਵਾਦ ਚਾਹ ਹੋਵੇ ਨਾਲ।
ਹਾਂ, ਇਹ ਤਾਂ ਹੁਣ ਤੁਰੀ ਵੀ ਆਉਂਦੀ ਐ। ਆਹ ਕੀ ਲਈ ਹੁੰਦੇ, ਰੋਟੀਆਂ ਨਹੀਂ ਖਾਂਦੇ ਅਸੀਂ।
ਲੈ,
ਹੱਥ ਕਰੋ ਹੱਥ।
ਚਟਣੀ
ਆ ਫੜ ਬੇਬੇ, ਤੂੰ ਰੋਟੀ ਤਾਂ ਫੜ ਕੇ ਨਾ।
ਮੈਂ ਨਹੀਂ ਲੈਂਦੀ ਹੈ ਚਟਣੀ, ਮੈਂ ਤਾਂ ਮੱਠੀਆਂ ਲਊਂ।
ਬੇਬੇ ਫੜਤਾ ਲੈ, ਕੀ ਕਹਿੰਦੀ ਐ ਗੱਲ ਦੱਸੂ ਕੋਈ, ਕੀ ਕਹਿੰਦੀ ਐ?
ਤੈਨੂੰ ਮੱਠੀਆਂ ਬਣਾਉਣੀਆਂ ਬੇਬੇ। ਉਹ ਸਾਨੂੰ ਤੁਹਾਡਾ ਘਰ ਜਾ ਦੁਖਣ ਲੱਗ ਜੂ ਭੁੱਖ ਨਾਲ, ਇੱਕ ਇੱਕ ਰੋਟੀ ਖਾਓ।
ਬੇਬੇ ਫੜਤਾ ਲੈ ਰੋਟੀ ਯਾਰ, ਕੋਈ ਗੱਲ ਨਹੀਂ, ਰੋਟੀ ਦਾ ਤਾਂ ਕੋਈ ਉਹ
ਫੜ ਤਾਂ ਲੈ, ਫੜ ਲੈ, ਫੜ ਲੈ।
ਓਹੋ,
ਐ ਕਰੋ, ਤੁਸੀਂ ਖਾ ਲਓ, ਮੈਂ ਤੁਹਾਡਾ ਕਾਲਜਾ ਦੁਖਣ ਲੱਗ ਜੂ, ਮੈਨੂੰ ਤੁਹਾਡੀ ਫਿਕਰ ਹੈ।
ਨਾ ਨਾ ਨਾ, ਅਸੀਂ ਨਹੀਂ ਖਾਂਦੇ ਚਟਣੀ ਨਾਲ ਰੋਟੀਆਂ,
ਮੱਠੀਆਂ ਦੇ
ਅੱਛਾ
ਮੱਠੀਆਂ ਨੇ ਮੱਠੀਆਂ।
ਲਾਣੀ ਦਿੰਨੀ ਆ ਤਾਂ।
ਨਾ ਖਾਂਦੇ ਹੋ ਮਾਂ ਪੁੱਤ ਚਟਣੀ ਨਾ ਰੋਟੀਆਂ ਕਿ ਲਾਵਾਂ ਕੁੜੀਆਂ?
ਮੂੰਹ ਤਾਂ ਮਾਰੂ ਵੀ ਪੰਜਾਹ ਦੇ ਮਾਰੂ।
ਬੇਬੇ
ਬੇਬੇ ਮੋਰਾ ਉੱਠੀ ਉੱਠੀ, ਮੁੜ ਆ ਯਾਰ, ਉਰੇ ਆ ਯਾਰ, ਉਰੇ ਆ ਜਾ, ਇੱਥੇ ਬਹਿ ਕੇ ਰੋਟੀ ਖਾ।
ਬੇਬੇ
ਜਲੂਸ ਕੱਢਦੀ ਐ ਜੇ ਬਾਹਰ ਜਾਂਦੀ ਐ ਵੀ ਬਾਹਰ ਉੱਥੇ ਦੱਸ ਕੇ ਆਵਾਂ।
ਬੇਬੇ ਆਇਆ, ਬਹਿ ਜਾ, ਮੈਨੂੰ ਤਾਂ ਭੁੱਖ ਲੱਗੀ ਪਈ ਐ, ਬਹਿ ਜਾ।
ਰੋਟੀ ਖਾ ਬਹਿ ਕੇ। ਖਾ
ਤੂੰ ਖਾ ਲੈ, ਚੱਕ ਮੈਂ ਨਹੀਂ ਖਾਂਦੀ।
ਨਾ ਖਾ।
ਲੈ ਮੈਂ ਹੀ ਖਾ ਲੈਣਾ।
ਖਾ ਖਾ, ਦੋਨੇ ਰੋਟੀਆਂ ਖਾ, ਨਹੀਂ ਖੁੰਡੀਆਂ ਲਾਉਂ ਨਹੀਂ ਲੱਤ ਚ ਖੁੰਡੀ ਲੱਤ ਚ ਪਾ ਕੇ ਨਾ ਵਿਹੜੇ ਚ ਕੜੀ ਸੂੰਗੀ ਦੋਨਾਂ ਨੂੰ।
ਉਹ ਖਾ ਲੈਣਾ ਫਿਰ। ਉਹ ਕੋਈ ਗੱਲ ਨੀ, ਮੈਨੂੰ ਤਾਂ ਭੁੱਖ ਲੱਗੀ ਪਈ ਸੀ।
ਤੇਰੀ ਮਾਂ ਨੇ ਤਾਂ ਸਮਾਰ ਕੇ ਲੱਤ ਚ ਪਾਉਣ ਵਾਲੀ ਐ।
ਉਹ ਮੈਨੂੰ ਚਾਹ ਤਾਂ ਲੈ ਦੇ ਪੂਰਾ।
ਨਾ ਤੁਸੀਂ ਆ ਪਿੱਛੇ ਕਿਉਂ ਪਏ ਹੋ, ਐਂ ਤਾਂ ਦੱਸ ਦਿਓ। ਮੱਠੀਆਂ ਨੇ ਨਹੀਂ, ਜੇ ਤੈਨੂੰ ਮੱਠੀਆਂ ਚਾਹੀਦੀਆਂ ਹੋ ਗਿਆ ਤੇਰੇ ਘਰੇ ਤੇਲ ਉਹ ਸਾਰਾ ਕੁਝ ਪਿਆ, ਫਿਰ ਤੂੰ ਪਕਾ ਲੈਂਦੀ।
ਕਿੰਨਾ ਰੋਬ ਆ ਦੇ, ਕਿੰਨਾ ਰੋਬ ਆ।
ਨਾ ਤੂੰ ਕਹਿੰਦੀ ਮੀਂਹ ਪਿਆ ਸੀ, ਮੀਂਹ ਪਿਆ ਤਾਂ ਪਕਾਇਆ ਨਾ।
ਤੂੰ ਕਾਹਦੀ ਖਾਤਰ ਲੈਂਦੀ ਐ?
ਅੱਛਾ, ਮੈਂ ਮੱਠੀਆਂ ਪਕਾਉਣ ਨੂੰ ਲਿਆਂਦੀਆਂ ਬਸ।
ਹਾਂ, ਹੁਣ ਕੀ ਕਰਾਉਣਾ ਤੇਥੋਂ?
ਨਾ ਫਿਰ ਤੂੰ ਵੀ ਤਾਂ ਕਦੇ ਲਿਆਂਦੀ ਸੀ ਬੇਬੇ, ਤੂੰ ਪਕਾ ਲਾ, ਤੇਰਾ ਵੀ ਘਰ ਹੀ ਹੈ, ਨੂੰਹ ਦਾ ਕੀ ਜ਼ਿਆਦੇ ਹੁੰਦਾ ਹੈ, ਸੱਸ ਦਾ ਕੀ ਘਰ ਨਹੀਂ ਜਦੋਂ ਤੱਕ ਚਾਹੀਦੀਆਂ।
ਮੇਰਾ ਮੂੰਹ ਮੱਚ ਗਿਆ, ਪਾਣੀ ਦਾ ਲਿਆ ਦੇ ਗਲਾਸ।
ਪੀ ਪੀ, ਖਾ ਖਾ ਰੋਟੀ, ਮੂੰਹ ਮੱਚੇ ਰਹੇ, ਰੋਟੀ ਖਾਣੀ ਹੈ ਸਾਰੀ।
ਨਾ ਖਾ।
ਨਾ ਖਾਉ ਕਾਹਨੇ?
ਮੇਰੇ ਭੁੱਖ ਵਾਲੀ ਲੱਗੀ, ਖਾਵਾਂ ਕਿਵੇਂ?
ਲੈ ਆ ਬੈਠੀ ਆ, ਜੇ ਨਾ ਖਾਊ ਨਾ ਫੇਰ ਬਣਾਉ ਤੁਹਾਨੂੰ ਦੋਨਾਂ ਨੂੰ ਮਾਂ ਪੁੱਤਾਂ ਨੂੰ ਨਾ ਰੇਲ ਬਣਾਉ ਤੁਹਾਡੀ ਵਿਹੜੇ ਚ।
ਭੁੱਖਾ ਮਰਦਾ ਮੈਂ ਤਾਂ।
ਹਾਂ, ਇਹ ਤਾਂ ਡਰਦਾ, ਹਾਂ, ਇਹ ਡਰਦਾ ਨਾ ਖਾਣ ਮੰਡਿਆ ਵੇ।
ਹਾਂ, ਜਿਆਦੇ ਚੰਬੜੇ ਐ, ਚਾਹੀਦੀਆਂ ਇਹਨਾਂ ਨੂੰ ਮੱਠੀਆਂ, ਪੇਕਿਆਂ ਨਾਲ ਮੱਠੀਆਂ ਖਾਣੀਆਂ ਕਿ ਤੇਰੇ ਵਾਲੀਆਂ।
ਹਾਂ,
ਫਸ ਗਿਆ ਨਾ, ਫਸਾਤਾ ਤੇਰੀ ਮਾਂ ਨੇ। ਤੇਰੀ ਮਾਂ ਤਾਂ ਬੈਠੀ ਐ, ਖਾ ਦੋਨੇ ਰੋਟੀਆਂ ਖਾ ਚਟਣੀ ਨਾਲ।
ਉਹਦਾ ਭੁੱਖਾ ਮਰਦਾ, ਉਹਦਾ ਹੀ ਕੜਾਹ ਬਣੀਆਂ ਪਈਆਂ।
ਹਾਂ, ਅੱਛਾ ਨਾ
ਬਾਲੀਆਂ ਸਵਾਦ ਨੇ।
ਹਾਂ,
ਕੜਾਹ ਨਾ ਕਰਕੇ ਲੈ ਲਿਆ ਹੁਣ ਤੈਨੂੰ ਮੈਂ।
ਕੜਾਹ ਤੂੰ ਕਿੱਥੋਂ ਕਰਦੀ ਹੈ? ਕੜਾਹ ਤਾਂ ਖੁੰਡੀਆਂ ਖੜਕਾਉਣ ਲੱਗ ਗਈ।
ਖੜਕਾਵਾਂ ਨਾ ਖੁੰਡੀਆਂ। ਪਹਿਲਾਂ ਐਂ ਦੱਸ, ਜੇ ਦੋ ਦਿਨ ਛੁੱਟੀਆਂ ਚ ਬਾਗੀ, ਤੁਸੀਂ ਐ ਪਿੱਛੇ ਕਾਹਤੋਂ ਪਏ ਹੋ? ਇੱਕੋ ਹੀ ਚੀਜ਼ ਫੜ ਲਈ, ਮੱਠੀਆਂ ਖਾਣੀਆਂ ਜੀ ਮੱਠੀਆਂ ਖਾਣੀਆਂ ਜੇ ਇੰਨਾ।
ਉਹ ਮੇਰਾ ਮੂੰਹ ਮੱਚ ਗਿਆ, ਪਾਣੀ ਕੱਢਿਆ ਤੇ।
ਹਾਂ, ਹੁਣ ਲੰਘਦੀਆਂ ਨਹੀਂ, ਭੱਜ ਗਿਆ ਹੁਣ ਪਾਣੀ ਭਾਲਦਾ ਮੈਥੋਂ।